ਬਾਲੀਵੁੱਡ ਫਿਲਮ ਅਦਾਕਾਰ ਅਤੇ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਭਾਜਪਾ ਸਾਂਸਦ ਕੰਗਣਾ ਰਣੌਤ ਦੇ ਕਿਸਾਨਾਂ ਦੇ ਖਿਲਾਫ ਦਿੱਤੇ ਗਏ ਬਿਆਨ ਤੇ ਪੂਰੇ ਪੰਜਾਬ ਦੇ ਵਿੱਚ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ। ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਕੰਗਣਾ ਦੇ ਵੱਲੋਂ ਕੀਤੀ ਗਈ ਟਿੱਪਣੀ ਤੇ ਭਾਰੀ ਇਤਰਾਜ਼ ਜਤਾਉਂਦਿਆਂ ਹੋਇਆਂ ਬਿਆਨ ਜਾਰੀ ਕੀਤਾ ਗਿਆ ਹੈ। ਉਹਨਾਂ ਆਖਿਆ ਕਿ ਭਾਜਪਾ ਨੂੰ ਚਾਹੀਦਾ ਹੈ ਕਿ ਉਹ ਕੰਗਣਾ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਵੇ, ਨਿੱਜੀ ਬਿਆਨ ਕਹਿ ਕੇ ਭਾਜਪਾ ਪੱਲਾ ਨਹੀਂ ਝਾੜ ਸਕਦੀ। ਬਾਲੀਵੁੱਡ ਅਦਾਕਾਰ ਅਤੇ ਭਾਜਪਾ ਦੀ ਸਾਂਸਦ ਕੰਗਣਾ ਰਣੌਤ ਦੇ ਉਸ ਬਿਆਨ ਦਾ ਪੰਜਾਬ ਦੇ ਵਿੱਚ ਕਾਫੀ ਵਿਰੋਧ ਹੋ ਰਿਹਾ ਹੈ, ਜਿਸ ਦੇ ਵਿੱਚ ਉਸਨੇ ਕਿਸਾਨੀ ਅੰਦੋਲਨ ਦੇ ਵਿੱਚ ਜ਼ਬਰ ਜਨਾਹ ਅਤੇ ਕਤਲ ਹੋਣ ਦੀ ਗੱਲ ਆਖੀ ਸੀ। ਕੰਗਣਾ ਦੇ ਇਸ ਬਿਆਨ ਨੂੰ ਲੈ ਕੇ ਜਿੱਥੇ ਕਿਸਾਨਾਂ ਦੇ ਵਿੱਚ ਭਾਰੀ ਗੁੱਸਾ ਪਾਇਆ ਜਾ ਰਿਹਾ ਹੈ, ਉੱਥੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਭਾਜਪਾ ਨੂੰ ਕੰਗਣਾ ਤੇ ਸਖਤ ਕਾਰਵਾਈ ਕਰਦਿਆਂ ਹੋਇਆਂ ਉਸ ਨੂੰ ਪਾਰਟੀ ਦੇ ਵਿੱਚੋਂ ਬਾਹਰ ਕਰਨ ਦੀ ਮੰਗ ਕੀਤੀ ਹੈ। ਉਹਨਾਂ ਆਖਿਆ ਕਿ ਕੰਗਣਾ ਦੇ ਵੱਲੋਂ ਬੇਤੁਕੇ ਬਿਆਨ ਜਾਰੀ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਆਖਿਆ ਕਿ ਕਿਸੇ ਐਮਪੀ ਨੂੰ ਇਸ ਤਰ੍ਹਾਂ ਦੀ ਬੇਤੁਕੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ, ਜਿਸ ਨਾਲ ਮਾਹੌਲ ਖਰਾਬ ਹੋਣ ਦਾ ਡਰ ਪੈਦਾ ਹੋਵੇ। ਸੀਐਮ ਮਾਨ ਨੇ ਆਖਿਆ ਕਿ ਅਸੀਂ ਪੰਜਾਬੀ ਲੋਕ ਅਜਿਹੇ ਹੁੰਦੇ ਹਾਂ ਕਿ ਪਿਆਰ ਨਾਲ ਭਾਵੇਂ ਕੋਈ ਸਾਡੀ ਜਾਨ ਲੈ ਲਵੇ, ਪਰ ਜੇਕਰ ਸਾਡੇ ਖਿਲਾਫ ਕੋਈ ਅਜਿਹੇ ਬੇਤੁਕੇ ਇਲਜ਼ਾਮ ਲਗਾਏਗਾ ਤਾਂ ਪੰਜਾਬੀ ਇਸ ਦਾ ਵਿਰੋਧ ਜ਼ਰੂਰ ਕਰਨਗੇ।
ਦੇਖੋ, ਪਤਾ ਕੀ ਹੈ, ਜੋ ਪਬਲਿਕ ਲਾਈਫ ਚ ਆ ਗਏ, ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ, ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ। ਗਲਤ ਗੱਲ ਹੈ। ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘੱਟੋ ਘੱਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਕੋਈ ਕਿਸੇ ਨੂੰ ਹਰਟ ਹੁੰਦਾ ਹੋਵੇ। ਔਰ ਈਵਨ bjp ਨੇ ਖੁਦ ਨੇ ਪੱਲਾ ਝਾੜ ਲਿਆ ਕਿ ਨਹੀਂ ਜੀ, ਇਹ ਤਾਂ ਗਲਤ ਹੈ। ਸੋ bjp ਨੂੰ ਇਹ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ, ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ, ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾਡੀ ਜਾਨ ਲੈ ਲਓ, ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀਆਂ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਹਮਤਾਂ ਲਾਓਗੇ ਤਾਂ ਫਿਰ ਜਿਹੜਾ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ। ਸੋ ਮੈਂ ਇਹੀ ਕਹੂੰਗਾ bjp ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ। ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਬਾਅਦ ਚ ਕਹਿੰਦੇ ਨਿੱਜੀ ਬਿਆਨ ਹੈ ਜੀ, ਠੀਕ ਹੈ ਨਾ? ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦਾ ਹੀ ਹੁੰਦਾ ਨਾ, ਐਂ ਕਿ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ। ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਤਾ, ਕਦੇ ਕੁਝ ਬੋਲਤਾ, ਹੈ ਨਾ? ਸੋ ਇਹ ਇਹ ਅਸੀਂ ਕਾਬਲ ਬਰਦਾਸ਼ਤ ਦੇ ਕਾਬਿਲ ਨਹੀਂ ਹੈਗੇ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਇਲਾਵਾ aam aadmi party ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਕੰਗਣਾ ਰਣੌਤ ਦੇ ਇਸ ਬਿਆਨ ਦਾ ਸੜਕਾਂ ਤੇ ਉਤਰ ਕੇ ਸਖਤ ਵਿਰੋਧ ਕੀਤਾ ਗਿਆ ਤੇ ਭਾਜਪਾ ਦਫ਼ਤਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੇ ਚੰਡੀਗੜ੍ਹ ਪੁਲਿਸ ਨੇ ਵੱਡੀ ਗਿਣਤੀ ਦੇ ਵਿੱਚ ਆਪ ਆਗੂਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। Bureau report, Hamdard T V.